ਗੁਰਦਾਸਪੁਰ ਦੇ ਤਹਿਸੀਲਦਾਰਾਂ ਦਾ ਕਹਿਣਾ ਹੈ ਕਿ ਰਜਿਸਟਰੀ ਦਾ ਕੰਮ ਛੱਡ ਕੇ ਬਾਕੀ ਕੰਮ ਰੂਟੀਨ ਨਾਲ ਜਾਰੀ ਹੈ। ਜੀ ਹਾਂ ਦੋਸਤੋ, ਕੁਝ ਅਜਿਹਾ ਹੀ ਹੋ ਰਿਹਾ ਗੁਰਦਾਸਪੁਰ ਦੇ ਵਿੱਚ। ਤੁਹਾਨੂੰ ਦੱਸ ਦਿੰਦੇ ਹਾਂ ਕਿ ਗੁਰਦਾਸਪੁਰ ਤਹਿਸੀਲਦਾਰਾਂ ਨੇ ਆਪਣੇ ਦਫ਼ਤਰਾਂ ਦੀ ਬਾਕੀ ਕੰਮ ਛੱਡ ਦਿੱਤਾ ਹੈ, ਪਰ ਉਹ ਰਜਿਸਟਰੀਆਂ ਵੀ ਨਹੀਂ ਕਰ ਰਹੇ। ਉੱਥੇ ਹੀ ਗੁਰਦਾਸਪੁਰ ਤਹਿਸੀਲਦਾਰ ਰਤਨਜੀਤ ਭੁੱਲਰ ਨੇ ਕਹਿ ਦਿੱਤਾ ਹੈ ਕਿ ਅਸੀਂ ਲੋਕਾਂ ਦੇ ਰੂਟੀਨ ਦੇ ਸਾਰੇ ਕੰਮ ਕਰ ਰਹੇ ਹਾਂ, ਪਰ ਰਜਿਸਟਰੀ ਦਾ ਕੰਮ ਬਿਲਕੁਲ ਨਹੀਂ ਕਰਾਂਗੇ ਜਦੋਂ ਤੱਕ ਸਰਕਾਰ ਸਾਡੀ ਯੂਨੀਅਨ ਨਾਲ ਕੋਈ ਗੱਲਬਾਤ ਨਹੀਂ ਕਰਦੀ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਸਰਕਾਰ ਕਿਸੇ ਹੋਰ ਦੇ ਆਰਡਰ ਕਰਦੀ ਹੈ ਤਾਂ ਉਹ ਆ ਕੇ ਰਜਿਸਟਰੀਆਂ ਕਰ ਸਕਦਾ ਹੈ। ਅਸੀਂ ਆਪਣੀ ਯੂਨੀਅਨ ਦੇ ਨਾਲ ਪੱਕੇ ਤੌਰ ਤੇ ਖੜੇ ਹਾਂ।
ਹਾਂਜੀ ਸਰ, ਦੱਸ ਦਿਓ, ਕੰਮਕਾਜ ਚੱਲ ਰਿਹਾ ਦਫ਼ਤਰ ਦਾ?
ਹਾਂ ਬਿਲਕੁਲ ਜੀ, ਰੂਟੀਨ ਵਰਕ ਚੱਲ ਰਿਹਾ। ਆਪਾਂ ਆਫਿਸ ਵਰਕ ਕਰ ਰਹੇ ਹਾਂ, ਕੋਰਟ ਵਰਕ ਵੀ ਲਾਇਆ ਸੀ ਅੱਜ, ਤਾਂ ਪਟੀਸ਼ਨ ਵੀ ਕੀਤੇ ਆ ਤੇ ਆਪਣਾ ਐਫੀਡੇਵਿਟ ਵੀ ਲੋਕਾਂ ਦੇ ਆਏ ਆ, ਆਪਾਂ ਕੀਤੇ ਆ ਉਹਨਾਂ ਦੇ। ਬਿਲਕੁਲ ਪਬਲਿਕ ਦਾ ਕੰਮ ਕਰ ਰਹੇ ਹਾਂ, ਰਜਿਸਟ੍ਰੇਸ਼ਨ ਦਾ ਵਰਕ ਨਹੀਂ ਕਰ ਰਹੇ। ਜੋ ਐਜ਼ ਪਰ ਰਜਿਸਟ੍ਰੇਸ਼ਨ ਜੋ ਉਹਨਾਂ ਦਾ ਹੋਊਗਾ ਫੈਸਲਾ, ਆਪਾਂ ਉਸ ਮੁਤਾਬਕ ਇਨ ਬਿਨ ਪਾਲਣਾ ਕਰਾਂਗੇ।
ਛੁੱਟੀ ਤੋਂ ਵਾਪਸ ਆ ਗਏ ਸਾਰੇ?
ਛੁੱਟੀ ਤੋਂ ਇੱਕ ਦਿਨ ਦੀ ਛੁੱਟੀ ਸੀ। ਆਪਾਂ ਅੱਜ ਸਵੇਰ ਤੋਂ 9 ਵਜੇ ਤੋਂ ਲੈ ਕੇ 5 ਵਜੇ ਤੱਕ ਬੈਠੇ ਹਾਂ ਦਫ਼ਤਰ, ਪਬਲਿਕ ਦਾ ਕੰਮ ਕਰਨ ਵਾਸਤੇ ਬੈਠੇ ਹਾਂ। ਸਰਕਾਰ ਵੱਲੋਂ ਜੋ ਸਾਨੂੰ ਕੰਮ ਦਿੱਤਾ ਗਿਆ ਪਬਲਿਕ ਵਾਸਤੇ, ਪਬਲਿਕ ਦੇ ਵੈਲਫੇਅਰ ਵਾਸਤੇ ਆਪਾਂ ਕੰਮ ਕਰ ਰਹੇ ਹਾਂ ਵਿਦਆਊਟ ਰਜਿਸਟ੍ਰੇਸ਼ਨ।
ਸਰ, ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੰਸਟਰਕਸ਼ਨ ਦਿੱਤੀਆਂ ਸੀਗੀਆਂ, ਉਹਦੇ ਅਕੋਰਡਿੰਗਲੀ ਪਾਲਣਾ ਕੀਤੀ ਜਾ ਰਹੀ ਹੈ?
ਵੇਖੋ ਜੀ, ਉਹ ਤੇ ਸਾਡੇ ਪੰਜਾਬ ਦੇ ਹੈਗੇ ਸੀਐਮ ਸਾਹਿਬ ਹੈ, ਉਹ ਆਪਣਾ ਜੋ ਬਿਲਕੁਲ ਆਪਣਾ ਜੋ ਵੀ ਆਰਡਰ ਕਰ ਸਕਦੇ, ਸਾਨੂੰ ਸੁਣ ਵੀ ਸਕਦੇ ਆ, ਸਾਨੂੰ ਸੁਣਨਾ ਚਾਹੀਦਾ ਉਹਨਾਂ ਨੂੰ। ਬਿਲਕੁਲ ਆਪਾਂ ਸਾਰੇ ਤਹਿਸੀਲਦਾਰ ਜਾਂ ਕਰਪਟ ਨਹੀਂ ਹੈ, ਸਾਰੀ ਪੁਲਿਸ ਕਰਪਟ ਨਹੀਂ ਹੈ, ਠੀਕ ਹੈ। ਇਹਦੇ ਵਿੱਚ
ਤੁਸੀਂ ਜਿਹੜੀ ਗੱਲ ਰੱਖਣਾ ਚਾਹੁੰਦੇ ਹੋ, ਤੁਸੀਂ ਰੱਖ ਸਕਦੇ ਹੋ?
ਹਾਂ ਬਿਲਕੁਲ, ਸਾਡੀ ਯੂਨੀਅਨ ਨੂੰ ਸੁਣਨ, ਸਾਡੀ ਐਸੋਸੀਏਸ਼ਨ ਨੂੰ ਸੁਣਨ ਨੂੰ, ਸਾਡੀ ਜੋ ਜਾਇਜ਼ ਮੰਗਾਂ ਆਉਂਦੀਆਂ ਬਿਲਕੁਲ ਉਹਨਾਂ ਨੂੰ ਪ੍ਰਵਾਨ ਕਰਨੀਆਂ ਚਾਹੀਦੀਆਂ, ਮੰਨੀਆਂ ਵੀ ਹੈ ਸਰਕਾਰ ਨੇ। ਟਾਈਮ ਟੂ ਟਾਈਮ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਯੈਸ ਕੀਤੀ ਹੈ, ਲੇਕਿਨ ਹਜੇ ਤੱਕ ਕੋਈ ਇੰਪਲੀਮੈਂਟ ਕੋਈ ਨਹੀਂ ਹੋਈ ਹੈ ਜੀ।
ਤੁਹਾਨੂੰ ਲੱਗਦਾ ਕਿ ਇਹ ਜਿੱਦਾਂ ਤੋਂ ਦੱਸਿਆ ਜਾ ਰਿਹਾ ਕਿ ਕਰਪਸ਼ਨ ਵਾਲੇ ਜਿਹੜੇ ਨੇ ਹਰ ਇੱਕ ਮਹਿਕਮੇ ਦੇ ਵਿੱਚ ਹੁੰਦਾ ਆ, ਤੇ ਤੁਹਾਡੇ ਕਹਿਣ ਦੇ ਮੁਤਾਬਕ ਕਿ ਹਰ ਇੱਕ ਬੰਦਾ ਜਿਹੜਾ ਕਰਪਟ ਨਹੀਂ ਹੈਗਾ?
ਹਰ ਇੱਕ ਬੰਦਾ ਕਰਪਟ ਨਹੀਂ ਹੈ, ਹਰ ਇੱਕ ਬੰਦਾ ਇਮਾਨਦਾਰ ਵੀ ਨਹੀਂ ਹੈ। ਮੈਂ ਇਸ ਗੱਲ ਨੂੰ ਡਿਨਾਈ ਕਰਦਾ। ਉਹ ਆਪਾਂ ਇਮਾਨਦਾਰੀ ਨਾਲ, ਆਪਾਂ ਤਨਦੇਹੀ ਨਾਲ ਡਿਊਟੀ ਕਰਦੇ ਹਾਂ। ਆਪਾਂ 8-8 ਵਜੇ ਤੱਕ ਸੀਐਮ ਸਾਹਿਬ ਦੇ ਜੋ ਹੁਕਮ ਹੁੰਦੇ ਆ, ਆਪਾਂ ਇਹਨਾਂ ਦੀ ਪਾਲਣਾ ਕਰਦੇ ਹਾਂ। ਲੇਕਿਨ ਜਿੱਥੇ ਸਾਡੇ ਮਾਨ ਸਨਮਾਨ ਨੂੰ ਠੇਸ ਪਹੁੰਚਦੀ ਹੈ, ਆਪਾਂ ਉਹਦੇ ਵਾਸਤੇ ਆਪਣੀ ਸੈਲਫ ਰਿਸਪੈਕਟ ਆਪਾਂ ਰੱਖਣੀ ਹੈ।
ਤੇ ਇਹ ਜਿਹੜੀ ਤੁਸੀਂ ਹੁਣ ਆਪਣੀ ਮਾਨਤਾ ਦੇ ਨਾਲ ਹੀ ਇੱਥੇ ਬੈਠੇ ਹੋ ਡਿਊਟੀ ਤੇ ਕਰਨ ਵਾਸਤੇ ਕਿ ਜਾਂ ਫਿਰ ਉਹਦੇ ਹੁਕਮਾਂ ਦੀ ਪਾਲਣਾ ਵਾਸਤੇ?
ਬਿਲਕੁਲ, ਬਿਲਕੁਲ। ਨਹੀਂ, ਆਪਾਂ ਆਪਣੀ ਆਪਣੀ ਰੂਟੀਨ ਡਿਊਟੀ ਸਾਡੀ ਜੋ ਸਰਕਾਰ ਨੇ ਆਪਣੇ 9 ਤੋਂ 5 ਡਿਊਟੀ ਦਿੱਤੀ ਹੈ, ਆਪਾਂ ਕਰ ਰਹੇ ਹਾਂ। ਜਿਹੜਾ ਲੱਗਦਾ ਸਰਕਾਰ ਨੂੰ ਕਰਪਸ਼ਨ ਹੈ ਉੱਥੇ, ਉਹ ਤੋਂ ਛੱਡਤਾ ਕੰਮ। ਸਰਕਾਰ ਨੇ ਆਪਣੇ ਡਿਊਟੀਆਂ ਲਾਤੀਆਂ ਵਾ ਹੋਰ ਕਾਨੂੰਗੋ ਸੀਨੀਅਰ ਸਹਾਇਕ ਦੀਆਂ, ਉਹ ਕਰ ਦੇਣ ਆਣ ਕੇ ਰਜਿਸਟ੍ਰੇਸ਼ਨ।
ਅੱਜ ਰਜਿਸਟਰੀਆਂ ਕਰਵਾਉਣ ਆਏ ਲੋਕ?
ਹਾਂਜੀ, ਅੱਜ ਦੇ ਆਰਡਰ ਕਰਤੇ ਸਾਰੇ ਜ਼ਿਲ੍ਹਿਆਂ 'ਚ, ਸੀਨੀਅਰ ਸਹਾਇਕ ਤੇ ਕਾਨੂੰਗੋ ਸਾਰੇ ਉਹਨਾਂ ਦੀ ਡਿਊਟੀਆਂ ਲਾਤੀਆਂ। ਜੇ ਉਹ ਕਰਨਾ ਚਾਹਣਗੇ, ਕਰ ਲੈਣ ਆਣ ਕੇ।
ਠੀਕ ਹੈ।
Aone punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ। ਗੁਰਦਾਸਪੁਰ ਦੇ ਤਹਿਸੀਲਦਾਰਾਂ ਦਾ ਕਹਿਣਾ ਹੈ ਕਿ ਰਜਿਸਟਰੀ ਦਾ ਕੰਮ ਛੱਡ ਕੇ ਬਾਕੀ ਕੰਮ ਰੂਟੀਨ ਨਾਲ ਜਾਰੀ ਹੈ। ਜੀ ਹਾਂ ਦੋਸਤੋ, ਕੁਝ ਅਜਿਹਾ ਹੀ ਹੋ ਰਿਹਾ ਗੁਰਦਾਸਪੁਰ ਦੇ ਵਿੱਚ। ਤੁਹਾਨੂੰ ਦੱਸ ਦਿੰਦੇ ਹਾਂ ਕਿ ਗੁਰਦਾਸਪੁਰ ਤਹਿਸੀਲਦਾਰ ਨੇ ਆਪਣੇ ਦਫ਼ਤਰਾਂ ਦੀ ਬਾਕੀ ਕੰਮ ਛੱਡ ਦਿੱਤਾ ਹੈ, ਪਰ ਉਹ ਰਜਿਸਟਰੀਆਂ ਵੀ ਨਹੀਂ ਕਰ ਰਹੇ। ਉੱਥੇ ਹੀ ਗੁਰਦਾਸਪੁਰ ਤਹਿਸੀਲਦਾਰ ਰਤਨਜੀਤ ਭੁੱਲਰ ਨੇ ਕਹਿ ਦਿੱਤਾ ਹੈ ਕਿ ਅਸੀਂ ਲੋਕਾਂ ਦੇ ਰੂਟੀਨ ਦੇ ਸਾਰੇ ਕੰਮ ਕਰ ਰਹੇ ਹਾਂ, ਪਰ ਰਜਿਸਟਰੀ ਦਾ ਕੰਮ ਬਿਲਕੁਲ ਨਹੀਂ ਕਰਾਂਗੇ ਜਦੋਂ ਤੱਕ ਸਰਕਾਰ ਸਾਡੀ ਯੂਨੀਅਨ ਨਾਲ ਕੋਈ ਗੱਲਬਾਤ ਨਹੀਂ ਕਰਦੀ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਸਰਕਾਰ ਕਿਸੇ ਹੋਰ ਦੇ ਆਰਡਰ ਕਰਦੀ ਹੈ ਤਾਂ ਉਹ ਆ ਕੇ ਰਜਿਸਟਰੀਆਂ ਕਰ ਸਕਦਾ ਹੈ। ਅਸੀਂ ਆਪਣੀ ਯੂਨੀਅਨ ਦੇ ਨਾਲ ਪੱਕੇ ਤੌਰ ਤੇ ਖੜੇ ਹਾਂ।
ਹਾਂਜੀ ਸਰ, ਦੱਸ ਦਿਓ, ਕੰਮ ਕਾਜ ਚੱਲ ਰਿਹਾ ਦਫ਼ਤਰ ਦਾ?
ਹਾਂ ਬਿਲਕੁਲ ਜੀ, ਰੂਟੀਨ ਵਰਕ ਚੱਲ ਰਿਹਾ, ਆਪਾਂ ਆਫਿਸ ਵਰਕ ਕਰ ਰਹੇ ਹਾਂ। ਕੋਰਟ ਵਰਕ ਵੀ ਲਾਇਆ ਸੀ ਅੱਜ, ਤਾਂ ਪਟੀਸ਼ਨ ਵੀ ਕੀਤੇ ਆ ਤੇ ਆਪਣਾ ਐਫੀਡੇਵਿਟ ਵੀ ਲੋਕਾਂ ਦੇ ਆਏ ਆ, ਆਪਾਂ ਕੀਤੇ ਆ ਉਹਨਾਂ ਦੇ। ਬਿਲਕੁਲ ਪਬਲਿਕ ਦਾ ਕੰਮ ਕਰ ਰਹੇ ਹਾਂ, ਰਜਿਸਟ੍ਰੇਸ਼ਨ ਦਾ ਵਰਕ ਨਹੀਂ ਕਰ ਰਹੇ। ਜੋ ਐਜ਼ ਪਰ ਰਜਿਸਟ੍ਰੇਸ਼ਨ ਜੋ ਉਹਨਾਂ ਦਾ ਹੋਊਗਾ ਫੈਸਲਾ, ਆਪਾਂ ਉਸ ਮੁਤਾਬਕ ਇਨ ਬਿਨ ਪਾਲਣਾ ਕਰਾਂਗੇ।
ਛੁੱਟੀ ਤੋਂ ਵਾਪਸ ਆ ਗਏ ਸਾਰੇ?
ਛੁੱਟੀ ਤੋਂ ਇੱਕ ਦਿਨ ਦੀ ਛੁੱਟੀ ਸੀ। ਆਪਾਂ ਅੱਜ ਸਵੇਰ ਤੋਂ 9 ਵਜੇ ਤੋਂ ਲੈ ਕੇ 5 ਵਜੇ ਤੱਕ ਬੈਠੇ ਹਾਂ ਦਫ਼ਤਰ, ਪਬਲਿਕ ਦਾ ਕੰਮ ਕਰਨ ਵਾਸਤੇ ਬੈਠੇ ਹਾਂ। ਸਰਕਾਰ ਵੱਲੋਂ ਜੋ ਸਾਨੂੰ ਕੰਮ ਦਿੱਤਾ ਗਿਆ ਪਬਲਿਕ ਵਾਸਤੇ, ਪਬਲਿਕ ਦੇ ਵੈਲਫੇਅਰ ਵਾਸਤੇ ਆਪਾਂ ਕੰਮ ਕਰ ਰਹੇ ਹਾਂ ਵਿਦਆਊਟ ਰਜਿਸਟ੍ਰੇਸ਼ਨ।
ਤੇ ਸਰ, ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੰਸਟਰਕਸ਼ਨ ਦਿੱਤੀਆਂ ਸੀਗੀਆਂ, ਉਹਦੇ ਅਕੋਰਡਿੰਗਲੀ ਪਾਲਣਾ ਕੀਤੀ ਜਾ ਰਹੀ ਹੈ?
ਵੇਖੋ ਜੀ, ਉਹ ਵੇਖੋ ਉਹ ਤੇ ਸਾਡੇ ਪੰਜਾਬ ਦੇ ਹੈਗੇ ਸੀਐਮ ਸਾਹਿਬ ਹੈ, ਉਹ ਆਪਣਾ ਜੋ ਬਿਲਕੁਲ ਆਪਣਾ ਜੋ ਵੀ ਆਰਡਰ ਕਰ ਸਕਦੇ, ਸਾਨੂੰ ਸੁਣ ਵੀ ਸਕਦੇ ਆ, ਸਾਨੂੰ ਸੁਣਨਾ ਚਾਹੀਦਾ ਉਹਨਾਂ ਨੂੰ। ਬਿਲਕੁਲ ਆਪਾਂ ਸਾਰੇ ਤਹਿਸੀਲਦਾਰ ਜਾਂ ਕਰਪਟ ਨਹੀਂ ਹੈ, ਸਾਰੀ ਪੁਲਿਸ ਕਰਪਟ ਨਹੀਂ ਹੈ, ਠੀਕ ਹੈ। ਇਹਦੇ ਵਿੱਚ
ਤੇ ਤੁਸੀਂ ਜਿਹੜੀ ਗੱਲ ਰੱਖਣਾ ਚਾਹੁੰਦੇ ਹੋ, ਤੁਸੀਂ ਰੱਖ ਸਕਦੇ ਹੋ।
ਅੱਜ ਰਜਿਸਟਰੀ ਕਰਵਾਉਣ ਆਏ ਲੋਕ?
ਹਾਂ ਬਿਲਕੁਲ, ਸਾਡੀ ਯੂਨੀਅਨ ਨੂੰ ਸੁਣਨ, ਸਾਡੀ ਐਸੋਸੀਏਸ਼ਨ ਨੂੰ ਸੁਣਨ ਨੂੰ, ਸਾਡੀ ਜੋ ਜਾਇਜ਼ ਮੰਗਾਂ ਆਉਂਦੀਆਂ ਬਿਲਕੁਲ ਉਹਨਾਂ ਨੂੰ ਪ੍ਰਵਾਨ ਕਰਨੀਆਂ ਚਾਹੀਦੀਆਂ, ਮੰਨੀਆਂ ਵੀ ਹੈ ਸਰਕਾਰ ਨੇ। ਟਾਈਮ ਟੂ ਟਾਈਮ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਯੈਸ ਕੀਤੀ ਹੈ, ਲੇਕਿਨ ਹਜੇ ਤੱਕ ਕੋਈ ਇੰਪਲੀਮੈਂਟ ਕੋਈ ਨਹੀਂ ਹੋਈ ਹੈ।
ਤੁਹਾਨੂੰ ਲੱਗਦਾ ਕਿ ਇਹ ਜਿੱਦਾਂ ਤੋਂ ਦੱਸੇ ਜਾ ਰਹੇ ਕਿ ਕਰਪਸ਼ਨ ਵਾਲੇ ਜਿਹੜੇ ਨੇ ਹਰ ਇੱਕ ਮਹਿਕਮੇ ਦੇ ਵਿੱਚ ਹੁੰਦਾ ਆ, ਤੇ ਤੁਹਾਡੇ ਕਹਿਣ ਦੇ ਮੁਤਾਬਕ ਕਿ ਹਰ ਇੱਕ ਬੰਦਾ ਜਿਹੜਾ ਕਰਪਟ ਨਹੀਂ ਹੈਗਾ?
ਹਰ ਇੱਕ ਬੰਦਾ ਕਰਪਟ ਨਹੀਂ ਹੈ, ਹਰ ਇੱਕ ਬੰਦਾ ਇਮਾਨਦਾਰ ਵੀ ਨਹੀਂ ਹੈ। ਮੈਂ ਇਸ ਗੱਲ ਨੂੰ ਡਿਨਾਈ ਕਰਦਾ। ਉਹ ਆਪਾਂ ਇਮਾਨਦਾਰੀ ਨਾਲ, ਆਪਾਂ ਤਨਦੇਹੀ ਨਾਲ ਡਿਊਟੀ ਕਰਦੇ ਹਾਂ। ਆਪਾਂ 8-8 ਵਜੇ ਤੱਕ ਸੀਐਮ ਸਾਹਿਬ ਦੇ ਜੋ ਹੁਕਮ ਹੁੰਦੇ ਆ, ਆਪਾਂ ਇਹਨਾਂ ਨੂੰ ਪਾਲਣਾ ਕਰਦੇ ਹਾਂ। ਲੇਕਿਨ ਜਿੱਥੇ ਸਾਡੇ ਮਾਨ ਸਨਮਾਨ ਨੂੰ ਠੇਸ ਪਹੁੰਚਦੀ ਹੈ, ਆਪਾਂ ਉਹਦੇ ਵਾਸਤੇ ਆਪਣੀ ਸੈਲਫ ਰਿਸਪੈਕਟ ਆਪਾਂ ਰੱਖਣੀ ਹੈ।
ਤੇ ਇਹ ਜਿਹੜੀ ਤੁਸੀਂ ਹੁਣ ਆਪਣੀ ਮਾਨਤਾ ਦੇ ਨਾਲ ਹੀ ਇੱਥੇ ਬੈਠੇ ਹੋ ਡਿਊਟੀ ਤੇ ਕਰਨ ਵਾਸਤੇ ਕਿ ਜਾਂ ਫਿਰ ਉਹਦੇ ਹੁਕਮਾਂ ਦੀ ਪਾਲਣਾ ਵਾਸਤੇ?
ਬਿਲਕੁਲ ਬਿਲਕੁਲ ਜੀ। ਨਹੀਂ, ਆਪਾਂ ਆਪਣੀ ਰੂਟੀਨ ਡਿਊਟੀ ਸਾਡੀ ਜੋ ਸਰਕਾਰ ਦੀ ਆਪਣੇ 9 ਤੋਂ 5 ਡਿਊਟੀ ਦਿੱਤੀ ਹੈ, ਆਪਾਂ ਕਰ ਰਹੇ ਹਾਂ। ਜਿਹੜਾ ਲੱਗਦਾ ਸਰਕਾਰ ਨੂੰ ਕਰਪਸ਼ਨ ਹੈ ਉੱਥੇ, ਉਹ ਛੱਡਤਾ ਕੰਮ। ਸਰਕਾਰ ਨੇ ਆਪਣੇ ਡਿਊਟੀਆਂ ਲਾਤੀਆਂ ਵਾ ਹੋਰ ਕਾਨੂੰਗੋ ਸੀਨੀਅਰ ਸਹਾਇਕ ਦੀਆਂ, ਉਹ ਕਰ ਦੇਣ ਆਣ ਕੇ ਰਜਿਸਟ੍ਰੇਸ਼ਨ।
ਅੱਜ ਰਜਿਸਟਰੀਆਂ ਕਰਵਾਉਣ ਆਏ ਲੋਕ?
ਹਾਂਜੀ, ਅੱਜ ਦੇ ਆਰਡਰ ਕਰਤੇ ਸਾਰੇ ਜ਼ਿਲ੍ਹਿਆਂ 'ਚ, ਸੀਨੀਅਰ ਸਹਾਇਕ ਤੇ ਕਾਨੂੰਗੋ ਸਾਰੇ ਉਹਨਾਂ ਦੀ ਡਿਊਟੀਆਂ ਲਾਤੀਆਂ। ਜੇ ਉਹ ਕਰਨਾ ਚਾਹਣਗੇ ਕਰ ਲੈਣ ਆਣ ਕੇ।
ਠੀਕ ਹੈ।
Aone punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।